ਸੀਸ ਨਿਵਾਇ ਕਿਆ ਥੀਐ, ਜਾਂ ਹਿਰਦੈ ਕੁਸ਼ੁੱਧੇ ਜਾਏ, ਜਾਂ ਹਿਰਦੈ ਕੁਸ਼ੁੱਧੇ ਜਾਏ। ਸੋ ਜੇ ਅਸੀਂ ਲੋਕਾਂ ਨੂੰ ਫੋਲੋ ਕਰਦੇ ਹਾਂ, ਭੀੜਾਂ ਨੂੰ ਫੋਲੋ ਕਰਦੇ ਹਾਂ, ਤਾਂ ਹੀ ਅਸੀਂ ਨਗਰ ਕੀਰਤਨ ਤੇ ਚਲੇ ਜਾਂਦੇ ਹਾਂ ਨਾ। ਤਾਂ ਹੀ ਅਸੀਂ ਨਗਰ ਕੀਰਤਨ ਦੀਆਂ ਭੀੜਾਂ ਨੂੰ ਦੁੱਧ, ਛੁਆਰੇ, ਸਮੋਸੇ ਔਰ ਗੋਲਗੱਪੇ ਔਰ ਪੀਜ਼ਾ ਔਰ ਬਦਾਮ ਖਵਾਉਂਦੇ ਰਹਿੰਦੇ ਹਾਂ ਨਾ। ਆਪ ਹੀ ਖਾਂਦੇ ਰਹਿੰਦੇ ਹਾਂ, ਬੋਝੇ ਭਰਦੇ ਰਹਿੰਦੇ ਹਾਂ। ਅਸੀਂ ਕੋਈ ਗੁਰੂ ਦੀ ਗੱਲ ਥੋੜ੍ਹਾ ਨਾ ਸੁਣਨ ਜਾਂਦੇ ਹਾਂ। ਭੁਲੇਖਾ ਹੈ। ਇੰਝ ਇੰਝ ਸੁੱਟ ਸੁੱਟ ਕੇ ਹਾਰ ਅਸੀਂ ਉਸ ਪਾਸੇ ਬਾਬਾ ਜੀ ਵੱਲ ਸੁੱਟਦੇ ਹਾਂ, ਫੁੱਲਾਂ ਨੂੰ ਸੁੱਟਦੇ ਹਾਂ। ਇਹ ਭੁਲੇਖਾ ਹੈ, ਪਾਖੰਡ ਹੈ। ਲੋਕਾਂ ਨੂੰ ਫੋਲੋ ਕਰਦੇ ਹਾਂ। ਲੋਕ ਅਵਗੁਣਾ ਕੀ ਬੰਨੈ ਗੰਠੜੀ, ਲੋਕ ਅਵਗੁਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਏ, ਗੁਣ ਲੋਕ ਅਵਗੁਣਾ ਕੀ ਬੰਨੈ ਗੰਠੜੀ, ਲੋਕ ਅਵਗੁਣਾ ਕੀ ਬੰਨੈ ਗੰਠੜੀ। ਲੋਕਾਂ ਨੂੰ ਫੋਲੋ ਨਾ ਕਰਿਆ ਕਰ। When we follow people means ਕਿ ਹਮ ਗਲਤ ਚੀਜ਼ ਕੋ ਹੀ ਪ੍ਰੈਕਟਿਸ ਕਰੇਂਗੇ। ਇਹਦਾ ਮਤਲਬ ਜੋ ਸਾਡੀ ਪ੍ਰੈਕਟਿਸ ਹੈ ਉਹ ਸਬਜੈਕਟ ਟੂ ਸਾਡੇ ਗਲਤ ਘੜੇ ਹੋਏ ਸਮਾਜ ਦੀ ਹੈ। ਸਮਾਜ ਨੂੰ ਅਸੀਂ ਫੋਲੋ ਕਰਦੇ ਹਾਂ। ਸਮਾਜ ਜ਼ਾਤ ਪਾਤ ਮੰਨਦਾ ਹੈ, हमने भी ਜ਼ਾਤ ਪਾਤ माननी शुरू कर दी। समाज दाज लेता है, हमने भी लेना शुरू कर दिया। समाज शराब बांटता है, हमने भी बांटी। ਕਿਹੜੀ ਸੈਰੇਮਨੀ ਹੈ ਜਿਹਦੇ ਸ਼ਰਾਬਾਂ ਨਹੀਂ ਚਲਦੀਆਂ?
ਸਾਨੂੰ ਸ਼ਰਮ ਹੀ ਨਹੀਂ ਆ ਰਹੀ। ਸਾਡੇ ਘਰਾਂ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ ਔਰ ਅਸੀਂ ਫਿਰ ਸ਼ਰਾਬ ਵੀ ਖੋਲ੍ਹ ਲੈਂਦੇ ਹਾਂ। ਸਾਡੇ ਘਰ ਵਿੱਚ ਸ਼ਰਾਬ ਵੀ ਆ ਜਾਂਦੀ ਹੈ ਔਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਵੀ ਹੈ। ਦਿਖਾਵੇ ਦਾ ਮੱਥਾ ਟੇਕਦੇ ਹਾਂ। ਸਾਡੇ ਨਾਲ ਕੋਈ ਵਰਤ ਕੇ ਦੇਖੇ ਤਾਂ ਪ- ਸਾਡਾ ਦਿਖਾਵਾ ਪਤਾ ਲੱਗ ਜਾਂਦਾ ਹੈ। ਸੋ ਗੁਰੂ ਸਾਹਿਬ ਕਹਿੰਦੇ ਨੇ, ਲੋਕ ਔਗਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਈ। लोग गुण नहीं लेते हैं, लोगों को फॉलो मत किया कर। ਲੋਕ ਔਗਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਏ। ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਜੋ ਗੁਣ ਲੈ ਲੈਂਦਾ ਹੈ, ਉਹ ਵਿਰਲਾ ਬਣ ਜਾਂਦਾ ਹੈ। ਇੰਜ ਨਹੀਂ ਹੈ ਲੱਖਾਂ ਕਰੋੜਾਂ ਪਿੱਛੇ ਕੋਈ ਵਿਰਲਾ ਹੁੰਦਾ ਹੈ। ਇਹ ਗੱਲ ਉਲਟੀ ਹੈ ਬਿਲਕੁਲ। ਇੰਜ ਨਹੀਂ ਹੈ ਲੱਖਾਂ ਕਰੋੜਾਂ ਪਿੱਛੇ ਕੋਈ ਵਿਰਲਾ ਹੁੰਦਾ ਹੈ। ਦਰਅਸਲ ਗੱਲ ਇੰਜ ਹੈ, जो इंसान सच ले लेता है वो विरला बन जाता है। ਗੁਰਪ੍ਰਸਾਦੀ ਗੁਣ ਪਾਈਅਨ ਜਿਸ ਨੂੰ ਨਦਰ ਕਰੇ। ਜੋ ਸਤਿਗੁਰ ਦੀ ਨਦਰ ਲੈ ਲੈਂਦਾ ਹੈ, ਸਤਿਗੁਰ ਦੀ ਮੱਤ ਲੈ ਲੈਂਦਾ ਹੈ। ਸਤਿਗੁਰ ਦੀ ਮੱਤ ਅਸੀਂ ਲੈਂਦੇ ਹਾਂ। ਗੁਰਪ੍ਰਸਾਦੀ ਗੁਣ ਪਾਈਅਨ, ਗੁਰੂ ਦੀ ਮੱਤ ਨੂੰ ਗੁਰੂ ਕੀ ਪ੍ਰਸਾਦ ਕਹਿੰਦੇ ਨੇ। ਕੜਾਹ ਪ੍ਰਸਾਦ ਨੂੰ ਗੁਰੂ ਕੀ ਮੱਤ ਪਰ ਪ੍ਰਸਾਦ ਨਹੀਂ ਕਹਿੰਦੇ ਨੇ। ਗੁਰਪ੍ਰਸਾਦ ਦਾ ਮਤਲਬ ਹੁੰਦਾ ਗੁਰੂ ਦੀ ਮੱਤ, ਗੁਰੂ ਦੀ ਗ੍ਰੇਸ, ਗੁਰੂ ਦੀ ਕਿਰਪਾ। ਉਹਨੂੰ ਅਸੀਂ ਕਹਿੰਦੇ ਹਾਂ ਕਿ ਸਤਿਗੁਰ ਦੀ ਦਿੱਤੀ ਹੋਈ ਮੱਤ। ਗੁਰਪ੍ਰਸਾਦੀ ਗੁਣ ਪਾਈਅਨ, ਸਾਨੂੰ ਗੁਣ ਗੁਰੂ ਕੋਲੋਂ ਮਿਲਦੇ ਨੇ। ਕਦੋਂ ਮਿਲਦੇ ਨੇ? ਜਦੋਂ ਮੈਂ ਆਪਣਾ ਸੀਸ ਕਟਾ ਲੈਂਦਾ, ਜਦੋਂ ਮੈਂ ਆਪਣਾ ਆਪ ਸਰੈਂਡਰ ਕਰ ਦਿੰਦਾ, ਜਦੋਂ ਮੈਂ ਗੁਰੂ ਦੀ ਮੱਤ ਲੈਣ ਵਾਸਤੇ ਸਮਰਪਣ ਕਰ ਦਿੰਦਾ। When I surrender, then I get the things. ਪਰ ਅਸੀਂ ਉਲਟਾ ਰੱਖਿਆ ਹੋਇਆ, ਗੁਰੂ ਕਿਰਪਾ ਕਰੇਗਾ ਤਾਂ। ਅੱਜ ਦੇ ਟੌਪਿਕ ਕੀ ਕਹਿ ਰਹੇ ਨੇ? ਤੂੰ ਦਿਖਾਵੇ ਦੇ ਮੱਥੇ ਟੇਕਦਾ ਹੈ, ਸੀਸ ਨਿਵਾਇਐ ਕਿਆ ਥੀਐ, ਜਾਂ ਹਿਰਦੈ ਕੁਸ਼ੁੱਧੇ ਜਾਏ। ਜਿਤਨੀ ਵੀ ਇਸ ਇੱਕ ਪੰਕਤੀ ਦੀ ਵਿਚਾਰ ਕੀਤੀ ਜਾਏ, ਆਪਣੇ ਤੇ ਟੁਕਾ ਟੁਕਾ ਕੇ, ਉਹ ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ ਵਾਲੀ ਗੱਲ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ, ਦੇਖ ਤੇਰੇ ਨਾਲ ਕੋਈ ਵਰਤ ਕੇ ਦੇਖੇ ਕੀ ਹੁੰਦਾ। ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ। ਸਿੰਮਲ ਰੁੱਖ, ਸਿੰਮਲ ਦਾ ਇੱਕ ਪੇੜ ਹੁੰਦਾ ਹੈ, ਉਹਨੂੰ ਕਹਿੰਦੇ ਨੇ। ਉਹ ਲੰਬਾ ਵੀ ਬਹੁਤ ਹੁੰਦਾ ਹੈ, ਉੱਚਾ ਵੀ ਬਹੁਤ ਹੁੰਦਾ ਹੈ, ਸੋਹਣਾ ਵੀ ਬੜਾ ਹੁੰਦਾ ਹੈ, ਮੋਟਾ ਵੀ ਬੜਾ ਹੁੰਦਾ ਹੈ। ਅਤ ਦੀਰਘ ਅਤ ਮੁੱਚ ਓਏ ਜੇ ਆਵੇਂ ਆਸ ਕਰ। ਓਏ ਕੌਣ ਹੁੰਦਾ ਹੈ? ਤੋਤੇ। ਤੋਤੇ, ਜਦੋਂ ਅਸੀਂ ਤੋਤਿਆਂ ਦੀ ਉੱਚੀ ਉਡਾਰੀ, ਲੰਬੀ ਦੂਰ ਦੀ ਉਡਾਰੀ ਤੋਂ ਬਾਅਦ ਦੇਖਦੇ ਹਾਂ ਕਿ ਤੋਤੇ ਉਹਦੇ ਤੇ ਆ ਕੇ ਬੈਠਦੇ ਨੇ, ਤਾਂ ਉੱਥੇ ਆ ਕੇ ਦੇਖਦੇ ਨੇ ਸਿੰਬਲ ਰੁੱਖ ਦੇ ਉੱਥੇ ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ। ਸੋ ਕਹਿੰਦੇ ਨੇ ਸਿੰਬਲ ਰੁੱਖ ਸਰਾਇਰਾ ਅਤਿ ਦੀਰਘ ਅਤਿ ਮੁੱਚ, ਓਏ ਜੇ ਆਵੇਂ ਆਸ ਕਰ ਜਾਏ ਨਿਰਾਸੇ ਕਿਤ। ਹੁਣ ਇਹ ਪ੍ਰਤੀਕ ਸਾਡੇ ਬਾਰੇ ਹੈ। ਤੋਤੇ ਕੌਣ ਹੈ? दुनिया का कोई भी इंसान, हमारे रिश्तेदार, बरादरी, दोस्त, मित्र और इस समाज का कोई भी इंसान हमको धर्मी समझ के हमारे पास जब आता है, ਸਿੰਬਲ ਰੁੱਖ ਸਰਾਇਰਾ, ਉਹ ਸਾਨੂੰ ਸਿੰਬਲ ਰੁੱਖ ਵਾਂਗੂ ਬੜਾ ਸੁੰਦਰ, ਬੜਾ ਧਰਮੀ ਸਮਝਦਾ ਹੈ। ਉਹ ਸਾਡੇ ਕੋਲ ਆਂਦਾ ਹੈ, ਉਹ ਜਿਵੇਂ ਆਸ ਕਰ ਜਾਏ ਨਿਰਾਸੇ ਕਿਤ। ਉਹ ਦੇਖ ਕੇ हैरान रह जाता है, ये क्रोध भी करते हैं, ये गाली भी निकालते हैं, ये बच्चों को भी डांटते हैं, ये पत्नी के साथ मिसबिहेव करते हैं, ये अपनी सास की सेवा नहीं करती है, अपने पति की इज्जत नहीं करती है, और ये लोग धर्मी हैं। बाहर बाहर से दिखाने के आस्तिक है, अंदर से ਰੱਜ ਕੇ ਨਾਸਤਕ ਹੈ। ਸੋ ਅੰਦਰ ਦੀ ਜੀਵਨੀ ਨੂੰ ਧਾਰਮਿਕਤਾ ਕਹਿੰਦੇ ਨੇ, ਬਾਹਰਲੇ ਐਕਸ਼ਨ ਤੇ ਸੁਪਰਫਲੂਅਸ। ਫਲ ਫਿੱਕੇ, ਸਾਡੇ ਨਾਲ ਕੋਈ ਗੱਲ ਕਰਕੇ ਦੇਖੇ, ਸਾਡੇ ਨਾਲ ਕੋਈ ਬਿਹੇਵ ਕਰਕੇ ਦੇਖੇ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ। ਜਿਵੇਂ ਸਿੰਬਲ ਪੇੜ ਦੇ ਫਲ ਕੰਮ ਨਹੀਂ ਆਉਂਦੇ, ਫੁੱਲ ਕੰਮ ਨਹੀਂ ਆਉਂਦੇ, ਪੱਤੇ ਵੀ ਫਿੱਕੇ ਹੁੰਦੇ ਨੇ, ਕੁਛ ਵੀ ਉਹਦਾ ਕੰਮ ਨਹੀਂ ਆਉਂਦਾ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਇਹ ਤੇ ਕੁਦਰਤ ਦਾ ਸੱਚ ਹੈ, ਇਹ ਰੱਬ ਜੀ ਦਾ ਸੱਚ ਹੈ ਕਿ ਮਿੱਠਤ ਵਾਲਾ ਜੀਵਨ ਜੀਓ ਤਾਂ ਇਹਦੇ ਅੰਦਰ ਤੱਤ ਹੈ। ਪਰ ਜਿਹੜਾ ਜਿਹੜਾ ਧੋਖੇਬਾਜ਼ ਹੈ, ਉਹ ਇਸ ਗੁਣ ਨੂੰ ਦਿਖਾਵੇ ਦਾ ਵਰਤਦਾ ਹੈ। लोग बाहर से धर्मी वेश बना लेते हैं। ਧਰਮੀ ਵੇਸ਼ ਨੂੰ ਕਹਿੰਦੇ ਨੇ ਭੇਖੀ ਸ਼ਹੁ ਨਾ ਪਾਈਐ। ਬਾਹਰੋਂ ਧਰਮੀ ਧਰਮੀ ਬਣਨ ਨਾਲ ਕੁਝ ਨਹੀਂ ਹੋ ਜਾਂਦਾ। ਇਹ ਤਾਂ ਤੇਰੇ ਨਾਲ ਜਦੋਂ ਕੋਈ ਵਿਵਹਾਰ ਕਰੇਗਾ ਤਾਂ ਪਤਾ ਲੱਗੇਗਾ ਤੂੰ ਅੰਦਰੋਂ ਕਿਤਨਾ ਧਰਮੀ ਹੈ। ਸਾਡਾ ਅੰਦਰ ਦਾ ਧਰਮ ਕਦੋਂ ਪਤਾ ਲੱਗੇਗਾ? ਜਦੋਂ ਮੈਂ ਆਪਣੇ ਘਰ ਦੇ ਨੌਕਰ ਚਾਕਰ ਨਾਲ ਡੀਲ ਕਰਾਂਗਾ, ਜਦੋਂ ਮੈਂ ਆਪਣੀ ਕਾਰ ਦੇ ਡਰਾਈਵਰ ਨਾਲ ਡੀਲ ਕਰਾਂਗਾ, ਜਦੋਂ ਮੈਂ ਆਪਣੇ ਮੁਹੱਲੇ ਦੇ ਗੇਟ ਦੇ ਚੌਕੀਦਾਰ ਨਾਲ ਡੀਲ ਕਰਾਂਗਾ, ਜਦੋਂ ਮੈਂ ਗੁਰਦੁਆਰੇ ਆਵਾਂਗਾ, ਮੈਂ ਸੇਵਾਦਾਰ ਜੀ ਨਾਲ, ਭਾਈ ਸਾਹਿਬ ਜੀ ਨਾਲ ਜਦੋਂ ਡੀਲ ਕਰਾਂਗਾ। ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੈ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸੋ ਅਸੀਂ ਮਿੱਠਤ ਨੂੰ, ਮਿੱਠਤ ਦੀ ਅਸਲੀਅਤ ਨੂੰ ਸਮਝ ਕੇ ਮਿੱਠਤ ਨੂੰ ਵਰਤਣਾ ਹੈ, ਮਿੱਠਤ ਨੂੰ ਧੋਖੇ ਵਾਸਤੇ ਨਹੀਂ ਵਰਤਣਾ। ਅੱਗੇ ਕਹਿੰਦੇ ਨੇ ਸਭ ਕੋ ਨਿਵੈ ਆਪ ਕੋ ਪਰ ਕੋ ਨਿਵੈ ਨਾ ਕੋਈ। अगर कोई निवता है, वो अपनी सेल्फिशनेस, अपने धोखे के लिए निवता है।
ਸੋ ਜਦੋਂ ਤੁਸੀਂ ਕਦੇ ਵਿਆਹ ਸ਼ਾਦੀ ਦਾ ਰਿਸ਼ਤਾ ਲੈਂਦੇ ਹੋ ਆਪਣੇ ਧੀ ਦਾ ਜਾਂ ਪੁੱਤਰ ਦਾ, ਉਸ ਵੇਲੇ ਧਿਆਨ ਰੱਖਣਾ ਹੈ ਕਿ ਕਿਸੇ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ 'ਚ ਅਸੀਂ ਫਸ ਨਹੀਂ ਜਾਣਾ, ਕਿਸੇ ਦੇ ਦਿਖਾਵੇ ਵਿੱਚ ਨਹੀਂ ਫਸ ਜਾਣਾ। ਉਹਨਾਂ ਕੋਲ ਇਤਨੀ ਪ੍ਰਾਪਰਟੀ ਹੈ, ਇਤਨੀਆਂ ਕਾਰਾਂ ਨੇ, ਇਤਨੇ ਨੌਕਰ ਚਾਕਰ ਨੇ, ਇਤਨਾ ਉਹਨਾਂ ਕੋਲ ਬੈਂਕ ਬੈਲੈਂਸ ਹੈ, ਇਸ ਤਰੀਕੇ ਦੀਆਂ ਖੇਡਾਂ ਵਿੱਚ ਨਹੀਂ ਫਸਣਾ। ਅਸੀਂ ਇਨਸਾਨ ਵੇਖਣੇ ਨੇ, ਚੰਗੇ ਇਨਸਾਨ ਵੇਖਣ ਦੀ ਜਾਚ ਸਿੱਖਣੀ ਹੈ। ਗੁਰੂ ਦੀ ਐਨਕ ਲੈ ਕੇ ਗੁਰੂ ਦੀ ਐਨਕ ਦੇ ਨਾਲ ਸਿੱਖਣਾ ਹੈ। ਦਿਖਾਵੇ ਦੀ ਬਾਕੀ ਦੀ ਬਾਹਰਲੀ ਤੜਕ ਭੜਕ ਦੇ ਗਲੈਮਰਸ ਵਰਲਡ ਨੂੰ ਦੇਖ ਕੇ ਧੀਆਂ ਪੁੱਤਰਾਂ ਦੇ ਰਿਸ਼ਤਿਆਂ 'ਚ ਨਹੀਂ ਪੈਣਾ ਹੈ। ਬੱਚਿਆਂ ਦੀਆਂ ਡਿਗਰੀਆਂ ਪੜ੍ਹ ਕੇ ਰਿਸ਼ਤੇ ਨਹੀਂ ਲੈਣੇ ਨੇ। ਆਪਣੇ ਘਰ ਜੇ ਸੋਹਣੇ ਚਲਾਣੇ ਨੇ ਤਾਂ ਸਭ ਕੋ ਨੀਵੇਂ ਆਪ ਕੋ ਪਰ ਕੋ ਨੀਵੇਂ ਨਾ ਕੋਏ, ਧਰ ਤਰਾਜੂ ਤੋਲੀਏ ਨੀਵੇਂ ਸੋ ਗੌਰਾ ਹੋਏ। ਤੁਸੀਂ ਤਰਾਜੂ ਦੇ ਉੱਤੇ ਸਮਾਨ ਰੱਖੋ, ਜਿਸ ਪਾਸੇ ਭਾਰ ਹੋਏਗਾ ਉਹ ਨੀਵਾਂ ਹੋ ਜਾਏਗਾ, ਉਹ ਅਸਲੀਅਤ ਹੁੰਦੀ ਹੈ। ਪਰ ਜਿਹੜਾ ਦਿਖਾਵੇ ਦਾ ਨਿਵ ਰਿਹਾ ਉਹ ਐਵੇਂ ਝੁਕ ਰਿਹਾ। ਅਪਰਾਧੀ ਦੂਣਾ ਨੀਵੇਂ ਜਿਉ ਹੰਤਾ ਮਿਰਗਾਏ। ਹੰਤਾ ਹੁੰਦਾ ਹੈ ਸ਼ਿਕਾਰੀ, ਮਿਰਗਾਏ ਜਿਵੇਂ ਮਿਰਗ ਹਿਰਨਾਂ ਨੂੰ ਮਾਰਨ ਵਾਸਤੇ ਸ਼ਿਕਾਰੀ ਝੁਕ ਝੁਕ ਕੇ ਜਾਂਦਾ ਹੈ, ਅਸੀਂ ਵੀ ਇੰਝ ਝੁਕ ਝੁਕ ਕੇ ਮੱਥੇ ਟੇਕਦੇ ਹਾਂ। ਅਪਰਾਧੀ ਕਿਉਂਕਿ ਅਸੀਂ ਅੰਦਰੋਂ ਅਪਰਾਧੀ ਹਾਂ। ਅਪਰਾਧੀ ਦੂਣਾ ਨੀਵੇਂ ਜਿਉ ਹੰਤਾ ਮਿਰਗਾਏ, ਸੀਸ ਨਿਵਾਇਐ ਕਿਆ ਥੀਐ ਜਾਂ ਹਿਰਦੈ ਕੁਸ਼ੁੱਧੇ ਜਾਏ। ਜੇ ਮਨ ਸਾਫ਼ ਨਹੀਂ ਹੈ ਤਾਂ ਮਨ ਸਾਫ਼ ਦੇ ਵਾਸਤੇ ਸਾਨੂੰ ਕੀ ਕੰਮ ਕਰਨਾ ਹੈ? ਇੱਕ ਸੌ ਦਸ ਘੰਟੇ ਲਗਾ ਕੇ ਅਠੱਤੀ ਪੌੜੀਆਂ ਦੀ ਵਿਚਾਰ ਸਾਂਝ ਕੀਤੀ ਹੈ ਔਰ ਅਸੀਂ ਉਹਦੇ ਵਿੱਚ ਬੇਨਤੀ ਕੀਤੀ ਹੈ ਕਿ ਅਸੀਂ ਇਹ ਨਹੀਂ ਕਹਿ ਰਹੇ ਕਿ ਤੁਸੀਂ ਪਾਠ ਨਾ ਕਰਿਆ ਕਰੋ, ਪਰ ਅਸੀਂ ਇਹ ਸਾਂਝ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਦੋਂ ਰੋਜ਼ ਸਵੇਰੇ ਜਪਜੀ ਸਾਹਿਬ ਕਰਿਆ ਕਰੋ ਤਾਂ ਰੋਜ਼ ਇਸ ਮੂਡ ਨੂੰ ਬਣਾਇਆ ਕਰੋ ਕਿ ਕਿਵ ਸਚਿਆਰਾ ਹੋਈਐ, ਕਿਵ ਸਚਿਆਰਾ, ਕਿਵ ਕੂੜੈ ਕਿਵ ਕੂੜੈ ਪਾਰ। ਹੁਕਮ ਰਜ਼ਾਈ ਚੱਲਣਾ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾ, ਨਾਨਕ ਲਿਖਿਆ ਨਾ, ਕਿਵ ਸਚਿਆਰਾ ਹੈ, ਕਿਵ ਸਚਿਆਰਾ ਕਿਵ ਕਿਵ ਸਚਿਆਰਾ ਹੋਈਐ। ਸਾਰਾ ਜਪਜੀ ਸਾਹਿਬ ਪੜ੍ਹੋ ਜਾਂ ਨਾ ਪੜ੍ਹੋ, ਲੇਕਿਨ ਇਸ ਪੰਕਤੀ ਤੇ ਪਹੁੰਚ ਕੇ ਸੋਚੋ ਕਿ ਮੈਂ ਸਚਿਆਰ ਨਹੀਂ ਹਾਂ, ਮੈਂ ਕੂੜਿਆਰ ਹਾਂ, ਤੇ ਮੈਨੂੰ ਸਚਿਆਰਾ ਬਣਨ ਵਾਸਤੇ ਸੁਮੱਤ ਬਖਸ਼ੋ। ਇਹ ਮੰਨ ਕੇ ਚੱਲਾਂਗੇ ਕਿ ਮੈਂ ਸਚਿਆਰ ਨਹੀਂ ਹਾਂ, ਤਾਂ ਕਿਵ ਸਚਿਆਰਾ ਹੋਈਏ ਦੀ ਜਦੋਂ ਅਵਸਥਾ ਆਂਦੀ ਹੈ, ਜਦੋਂ ਫੀਲ ਕਰਦੇ ਹਾਂ ਕਿ ਮੈਂ ਸਚਿਆਰ ਨਹੀਂ ਹਾਂ, ਮੈਂ ਸਚਿਆਰ ਬਣਨਾ ਚਾਹੁੰਦਾ ਹਾਂ, ਇਸ ਅਵਸਥਾ ਨੂੰ ਧਰਮ ਖੰਡ ਦੀ ਅਵਸਥਾ ਕਹਿੰਦੇ ਨੇ। मैंने मान लिया कि मैं शुद्ध नहीं हूं, ਮੇਰਾ ਹਿਰਦਾ ਕੁਸ਼ੁੱਧ ਹੈ। ਜੋ ਨਹੀਂ ਮੰਨਦਾ ਉਹ ਕੀ ਕਰਦਾ ਹੈ? ਹਰ ਹਰ ਕਰਹਿ ਨਿਤ ਕਪਟ ਕਮਾਵੈ, ਹਰ ਹਰ ਕਰਹਿ ਹਿਰਦਾ ਸ਼ੁੱਧ ਨ ਹੋਇ, ਹਿਰਦਾ ਸ਼ੁੱਧ ਨ ਹੋਈ। ਹਰ ਹਰ ਨਿਤ ਕਪਟ ਕਮਾਵੈ, ਹਰ ਹਰ ਕਰੈ ਨਿਤ ਹਿਰਦਾ ਸ਼ੁੱਧ ਨਾ। ਹਿਰਦਾ ਸ਼ੁੱਧ ਨਹੀਂ ਹੈ, ਬਾਹਰੋਂ ਹਰ ਹਰ ਕਰਦਾ ਹੈ। ਨਿਸ਼ਾਨੀ ਹੋਏਗੀ ਜੋ ਬਾਹਰੋਂ ਬਾਹਰੋਂ ਮਾਲਾ ਫੇਰਦਾ ਹੈ, ਬਾਹਰੋਂ ਹਰ ਹਰ ਅੱਲਾ ਅੱਲਾ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਕਰਦਾ ਹੈ। ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ ਸਾਰੇ ਐਸੇ ਨੇ, ਪਰ ਸ਼ਰਤ ਇਹ ਰਹੇਗੀ ਤੂੰ ਬਾਹਰੋਂ ਕੀ ਕਰਦਾ ਹੈ ਇਹ ਗੱਲ ਨਹੀਂ ਚੱਲ ਰਹੀ, ਸ਼ਰਤ ਇਹ ਰਹੇਗੀ ਤੇਰਾ ਹਿਰਦਾ ਸ਼ੁੱਧ ਹੈ ਕਿ ਨਹੀਂ। ਜੇ ਕੋਈ ਰਾਮ ਰਾਮ ਕਰਦਾ ਤੇ ਅਸੀਂ ਉਹਦੇ ਨਾਲ ਜੇ ਨਫ਼ਰਤ ਕਰਦੇ ਹਾਂ ਤੇ ਮੇਰਾ ਹਿਰਦਾ ਸ਼ੁੱਧ ਨਹੀਂ ਹੈ। ਜੇ ਕੋਈ ਅੱਲਾ ਅੱਲਾ ਕਰਦਾ, ਕੋਈ ਖੁਦਾ ਖੁਦਾ ਕਰਦਾ, ਕੋਈ ਅਲਖ ਅਲਖ ਕਰਦਾ, ਕੋਈ ਬੀਠਲ ਬੀਠਲ ਕਰਦਾ, ਮੈਂ ਉਹਦੇ ਨਾਲ ਜੇ ਨਫ਼ਰਤ ਕਰਦਾ ਤਾਂ ਮੇਰਾ ਹਿਰਦਾ ਸ਼ੁੱਧ ਨਹੀਂ ਹੈ। ਸਿੱਖਣਾ ਇਹ ਹੈ ਕਿ ਮੇਰਾ ਹਿਰਦਾ ਸ਼ੁੱਧ ਹੈ ਕਿ ਨਹੀਂ। ਹਿਰਦਾ ਸ਼ੁੱਧ ਵੇਲੇ ਅਸੀਂ ਇਕੁਐਲਿਟੀ ਵਰਤਾਂਗੇ। ਹਿਰਦਾ ਸ਼ੁੱਧ ਵੇਲੇ ਮੈਂ ਆਪਣੇ ਆਪ ਕੋ ਧਰਮੀ ਔਰ ਦੂਸਰੋਂ ਕੋ ਪਾਪੀ ਨਹੀਂ ਸਮਝੂੰਗਾ। ਹਿਰਦਾ ਸ਼ੁੱਧ ਵੇਲੇ ਅਸੀਂ ਦੂਸਰਿਆਂ ਨੂੰ ਫਤਵਾ ਨਹੀਂ ਦਿਆ ਕਰਾਂਗੇ। ਹਿਰਦਾ ਸ਼ੁੱਧ ਵੇਲੇ ਅਸੀਂ ਦੂਸਰਿਆਂ ਨਾਲ ਨਫ਼ਰਤ ਨਹੀਂ ਕਰਿਆ ਕਰਾਂਗੇ। ਇਹ ਇਕੁਐਲਿਟੀ, ਇਹ ਬਰਾਬਰਤਾ ਨਾਲ ਜੀਵਿਆ ਕਰਾਂਗੇ। ਰਾਮ ਰਾਮ ਸਭ ਕੋ ਕਹਿ, ਕਹਿਆ ਰਾਮ ਨਾ ਹੋਏ, ਕਹਿਣ ਨਾਲ ਰਾਮ ਨਹੀਂ ਹੋ ਜਾਂਦਾ। ਭਾਵੇਂ ਤੁਸੀਂ ਬੱਤੀਆਂ ਬੁਝਾ ਕੇ ਕਰੋ, ਬੱਤੀਆਂ ਬੁਝਾਉਣ ਨਾਲ ਰਾਮ ਰਾਮ ਕਹਿਣ ਨਾਲ ਕੀ ਸੱਚੇ ਹੋ ਜਾਂਦੇ ਨੇ? ਬੱਤੀ ਜਗਾਉਣ ਬੁਝਾਉਣ ਦੀ ਤੇ ਗੱਲ ਹੀ ਨਹੀਂ ਚੱਲ ਰਹੀ। ਗੁਰੂ ਸਾਹਿਬ ਵੇਲੇ ਬੱਤੀਆਂ ਹੈ ਵੀ ਨਹੀਂ ਸਨ।
ਤੂੰ ਬੱਤੀ ਜਗਾ ਕੇ ਰਾਮ ਰਾਮ ਕਰ, ਬੱਤੀ ਬੁਝਾ ਕੇ ਰਾਮ ਰਾਮ ਕਰ, ਇਸ ਗੱਲ ਦਾ ਤਾਲੁਕ ਨਹੀਂ ਹੈ। ਤੂੰ ਮਾਲਾ ਫੇਰ ਕੇ ਰਾਮ ਰਾਮ ਕਰ, ਤੂੰ ਹੱਥ ਵਿੱਚ ਮਾਲਾ ਪਾ ਕੇ ਰਾਮ ਰਾਮ ਕਰ, ਤੂੰ ਜਿਸ ਤਰ੍ਹਾਂ ਮਰਜ਼ੀ ਕਰ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਰਸਨਾ ਦਾ ਮਤਲਬ ਇਹ ਨਹੀਂ ਹੁੰਦਾ, ਇਸ ਰਸਨਾ ਨੂੰ ਰਸਨਾ ਨਹੀਂ ਕਹਿੰਦੇ ਨੇ, ਮਨ ਦੀ ਰਸਨਾ ਨੂੰ ਕਹਿੰਦੇ ਨੇ। ਮਨ ਸ਼ੁੱਧ ਹੋਣਾ ਚਾਹੀਦਾ ਹੈ। ਸੋ ਮਨ ਸ਼ੁੱਧ ਬਾਰੇ ਗੱਲ ਕਰ ਰਹੇ ਨੇ, ਵਰਨਾ ਤੂੰ ਜਿਹੜੇ ਪਾਖੰਡ ਕਰਦਾ ਬਾਹਰੋਂ ਬਾਹਰੋਂ ਸੀਸ ਨਿਵਾਇਆ ਕਿਆ ਥੀਏ ਜਾਂ ਹਿਰਦੈ ਕੁਸ਼ੁੱਧੇ ਜਾਏ। ਤੂੰ ਜਿਤਨੇ ਧਾਰਮਿਕ ਕਰਮਕਾਂਡ ਪਾਖੰਡ ਕਰਦਾ ਨਾ, ਇਹ ਸਾਰੇ ਪਤਾ ਕੀ ਨੇ? ਅਗਲੇ ਸ਼ਲੋਕ ਵਿੱਚ ਕਹਿੰਦੇ ਨੇ, ਪੜ ਪੁਸਤਕ ਸੰਧਿਆ ਬਾਦੰ। तू संध्या को एक पाठ कर लेता है, धार्मिक ग्रंथ का कोई पाठ कर लेता है। ਅਸੀਂ ਆਪ ਸੋਚਣਾ ਹੈ ਕਿ ਕਿਸੇ ਧਰਮ ਬਾਰੇ ਨਹੀਂ ਕਹਿ ਰਹੇ ਨੇ, ਮੈਨੂੰ ਵੀ ਕਹਿ ਰਹੇ ਨੇ। ਮੈਂ ਆਪਣੇ ਘਰ ਰਹਿਰਾਸ ਸਾਹਿਬ ਕਰਾਂ, ਪਰ ਰਹਿਰਾਸ ਸਾਹਿਬ ਕਰਕੇ ਸ਼ਰਾਬ ਦੀ ਬੋਤਲ ਖਾ ਖੋਲ ਲਵਾਂ, ਰਹਿਰਾਸ ਸਾਹਿਬ ਕਰਕੇ ਮੈਂ ਦੁਨੀਆ ਨਾਲ ਧੋਖੇ ਪਖੰਡ ਕਰ ਲਵਾਂ। ਰਹਿਰਾਸ ਸਾਹਿਬ, ਲੋ ਜੀ ਆਓ ਜੀ, ਸ਼ਾਮ ਦਾ ਟਾਈਮ ਹੋ ਗਿਆ, ਦਰਬਾਰ ਸਾਹਿਬ ਦਾ ਰਹਿਰਾਸ ਸਾਹਿਬ ਦਾ ਟਾਈਮ ਆਏਗਾ, ਪਾਠ ਆਏਗਾ, ਆਪ ਗੱਲਾਂ ਕਰਦੇ ਜਾਓ, ਆਪ ਪਖੰਡ ਕਰੀ ਜਾਓ, ਆਪ ਦਿਖਾਵਾ ਕਰੀ ਜਾਓ, ਆਪ ਕੁਛ ਵੀ ਨਾ ਸਿੱਖੋ ਉਹਦੇ ਤੋਂ, ਤਾਂ ਸਾਡੇ ਤੇ ਲਾਗੂ ਹੋ ਜਾਏਗਾ। ਪੜ ਪੁਸਤਕ ਸੰਧਿਆ ਬਾਦੰ ਸਿਲ ਪੂਜਸ ਬਗਲ ਸਮਾਦੰ। ਅਸੀਂ ਵੀ ਥੜਿਆਂ ਨੂੰ ਮੱਥੇ ਟੇਕਦੇ ਰਹਿੰਦੇ ਹਾਂ, ਪੌੜੀਆਂ ਨੂੰ ਮੱਥੇ ਟੇਕਦੇ ਰਹਿੰਦੇ ਹਾਂ, ਥੰਬਿਆਂ ਨੂੰ ਮੱਥੇ ਟੇਕਦੇ ਰਹਿੰਦੇ ਹਾਂ, ਪੀੜ੍ਹੇ ਨੂੰ ਮੱਥਾ ਟੇਕਦੇ ਰਹਿੰਦੇ ਹਾਂ। ਸਭ ਕੀ ਹੈ? ਸਿਲ ਪੂਜਸ ਬਗਲ ਸਮਾਦੰ। ਪਰ ਅੰਦਰੋਂ ਅਸੀਂ ਬਗਲੇ ਹਾਂ, ਬਗਲੇ। ਅੰਦਰੋਂ ਅਸੀਂ ਦਿਖਾਵੇ ਦਾ ਕੰਮ ਕਰਦੇ ਹਾਂ। ਪੜ ਪੁਸਤਕ ਸੰਧਿਆ ਬਾਦੰ ਸਿਲ ਪੂਜਸ ਬਗਲ ਸਮਾਦੰ, बगले की जैसी समाधि लगाते हैं। ਮੁਖ ਝੂਠ ਵਿਭੂਖਣ ਸਾਰੰਗ, बाहर से दिखावे के कॉस्मेटिक्स ऑर्नामेंट्स लगाए हुए हैं, ਅੰਦਰੋਂ ਤੂੰ ਝੂਠ ਬੋਲਦਾ ਹੈ। ਮੁਖ ਝੂਠ ਵਿਭੂਖਣ ਸਾਰੰਗ ਤ੍ਰੈਪਾਲ ਤਿਹਾਲ ਵਿਚਾਰੰਗ। ਤਿੰਨ ਵੇਲੇ ਧਰਮ ਦੀ ਗੱਲ ਕਰਦਾ ਹੈ। ਗਲ ਮਾਲਾ ਤਿਲਕ ਲਿਲਾਟੰਗ, ਤੂੰ ਗਲੇ ਤੇ ਮਾਲਾ ਪਾਈ ਹੋਈ ਔਰ ਮੱਥੇ ਤੇ ਤਿਲਕ ਲਗਾਨਾ ਹੈ। ਦੋਇ ਧੋਤੀ ਬਸਤਰ ਪਾਟੰਗ, ਤੇ ਦਿਖਾਵੇ ਦੇ ਤੂੰ ਇਹ ਕਰਮ ਕਾਂਡ ਦੇ ਬਾਹਰੋਂ ਆਪਣੇ ਚੋਲੇ ਪਾਏ ਹੋਏ ਨੇ। ਦੋਇ ਧੋਤੀ ਬਸਤਰ ਕਪਾਟੰਗ, ਜੇ ਜਾਣਸ ਬ੍ਰਹਮੰ ਕਰਮੰ, ਜੇ ਤੈਨੂੰ ਅੰਦਰ ਦਾ ਸਤਿਗੁਰ ਦੀ ਮੱਤ, ਅੰਦਰ ਵਸਦੇ ਰੱਬ ਜੀ ਦਾ ਫਲਸਫਾ, ਉਹਨਾਂ ਦੀ ਸੁਮੱਤ ਤੈਨੂੰ ਪਤਾ ਲੱਗ ਜਾਏ ਨਾ। ਜੇ ਜਾਣਸ ਬ੍ਰਹਮੰ ਕਰਮੰ, ਬ੍ਰਹਮਾ ਕੌਣ, ਬ੍ਰਹਮੰ ਕਿਉਂ ਹੁੰਦਾ? ਮੇਰੇ ਅੰਦਰ ਵਸਦੇ ਰੱਬ ਜੀ ਨੂੰ ਬ੍ਰਹਮ ਜੀ ਕਹਿੰਦੇ ਨੇ। ਜੇ ਜਾਣਸ ਬ੍ਰਹਮੰ ਕਰਮੰ, ਕਰਮੰ ਦਾ ਮਤਲਬ ਉਹਨਾਂ ਦੀ ਮੱਤ, ਉਹਨਾਂ ਦਾ ਫਲਸਫਾ। ਜੇ ਜਾਣਸ ਬ੍ਰਹਮੰ ਕਰਮੰ ਤਾਂ ਤੈਨੂੰ ਪਤਾ ਲੱਗ ਜਾਏਗਾ ਜਿਹੜੇ ਮੈਂ ਦਿਖਾਵੇ ਕਰਮਕਾਂਡ ਬਾਹਰਲਾ ਹਿਪੋਕ੍ਰੇਸੀ ਕਰਦਾ, ਸਭ ਫੋਕਟ, ਯੂਸਲੈਸ, ਸੁਪਰਫਲੂਅਸ, ਬੇਕਾਰ, ਮੈਂ ਆਪਣੀ ਜ਼ਿੰਦਗੀ ਜ਼ਾਇਆ ਕਰ ਰਿਹਾ। ਮੈਂ ਨਹੀਂ ਕਹਿ ਸਕਦਾ ਕਿ ਉਹ ਬੇਕਾਰ ਕਰ ਰਹੇ ਨੇ, ਗੁਰੂ ਸਾਹਿਬ ਕਰ ਰਹੇ ਨੇ ਸਭ ਫੋਕਟ ਨਿਸ਼ਚੋ ਕਰਮੰ।
ਕਹੋ ਨਾਨਕ ਨਿਹਚੋ ਧਿਆਵੈ, ਤੂੰ ਇਹ ਵਿਚਾਰ ਕੇ ਦੇਖ, ਸ਼ੋਰ ਸ਼ਾਟ ਇਹ ਸੱਚ ਹੈ, ਵਿਣ ਸਤਿਗੁਰ ਵਾਟ ਨਾ ਪਾਵੈ। ਸਤਿਗੁਰ ਬਿਨਾ ਰਸਤਾ ਨਹੀਂ ਪ੍ਰਾਪਤ ਹੋਏਗਾ। ਇਹ ਭੁਲੇਖਾ ਬਿਲਕੁਲ ਨਹੀਂ ਖਾਣਾ। ਜਿਸ ਦਿਨ ਸਤਿਗੁਰ ਰਸਤਾ ਦਿਖਾਏਗਾ, ਦਰਅਸਲ ਕੀ ਹੈ, ਜਿਸ ਦਿਨ ਮੈਂ ਸਤਿਗੁਰ ਤੇ ਰਸਤੇ ਤੇ ਚੱਲਾਂਗਾ। ਸੋ ਅਸੀਂ ਇੱਕ ਪੌੜੀ ਪੜ੍ਹਦੇ ਹਾਂ ਬਾਰ-ਬਾਰ, ਨਦਰ ਕਰੈ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਇਹ ਨਦਰ ਕਰੈ ਜੇ ਆਪਣੀ ਦਾ ਕੀ ਮਤਲਬ ਹੁੰਦਾ ਹੈ? ਆਪਣੀ ਕੌਣ ਹੈ? ਰੱਬ ਜੀ ਦੀ ਨਦਰ ਜਾਂ ਆਪਣੀ ਮੇਰੀ ਮੱਤ ਦੀ? ਸੋ ਵਿਚਾਰਾਂਗੇ ਤਾਂ ਪਤਾ ਲੱਗੇਗਾ। ਆਪਣੀ ਮੱਤ ਨੂੰ ਜੇ ਤੂੰ ਸਤਿਗੁਰ ਦੀ ਨਦਰ ਦੇ ਮੁਤਾਬਕ ਕਰ ਲਵੇਂ ਤਾਂ ਨਦਰ ਕਰੈ। ਨਦਰ ਦਾ ਮਤਲਬ ਨਜ਼ਰੀਆ, ਨਜ਼ਰੀਆ ਮਤਲਬ ਪੈਰਾਡਿਮ, ਸੋਚਣੀ ਦਾ ਢੰਗ। ਜੇ ਸਤਿਗੁਰ ਦੀ ਨਦਰ ਦੇ ਅਕੋਰਡਿੰਗ ਆਪਣੀ ਮੱਤ ਵੀ ਜੇ ਤੂੰ ਬਣਾ ਲਵੇਂ, ਨਦਰ ਕਰੈ ਜੇ ਆਪਣੀ, ਓਏ ਮੇਰੇ ਮਨ, ਜੇ ਤੂੰ ਆਪਣੀ ਮੱਤ ਨੂੰ ਸਤਿਗੁਰ ਦੀ ਮੱਤ ਦੇ ਅਲਾਈਨਡ ਕਰ ਲਵੇਂ ਤਾਂ, ਉਹਦੇ ਮੁਤਾਬਕ ਕਰ ਲਵੇਂ ਤਾਂ, ਉਸ ਪਾਸੇ ਕਰ ਲਵੇਂ। ਜੇ ਮੈਂ ਉਸ ਪਾਸੇ ਨਹੀਂ ਕੀਤਾ ਹੋਇਆ, ਪਿੱਠ ਕੀਤੀ ਹੋਈ ਹੈ, ਇਹਨੂੰ ਕਹਿੰਦੇ ਨੇ ਹੰਕਾਰੀਆਂ ਨਿੰਦਕਾਂ ਪਿੱਠ ਦੇ। ਰੱਬ ਜੀ ਕਿਸੇ ਨੂੰ ਪਿੱਠ ਨਹੀਂ ਕਰਦੇ ਨੇ, ਇਹ ਭੁਲੇਖਾ ਕਦੀ ਨਾ ਖਾਣਾ। ਰੱਬ ਜੀ ਪਿੱਠ ਨਹੀਂ ਕਰਦੇ ਨੇ, ਅਸੀਂ ਸੱਚ ਨੂੰ ਪਿੱਠ ਕਰਦੇ ਹਾਂ। ਇਸ ਪਿੱਠ ਦੀ ਗੱਲ ਨਹੀਂ ਚੱਲ ਰਹੀ ਹੈ। ਸੱਚ ਕੀ ਤਰਫ ਸੇ ਮਨ ਕਰਕੇ ਝੂਠ ਕੀ ਤਰਫ ਚਲੇ ਜਾਣਾ, ਮਨ ਕਰਤੇ ਮਨ ਦੀ ਪਿੱਠ ਘੁਮਾਣਾ ਕਹਿਲਾਂਦਾ ਹੈ। ਮਨ ਕਰਕੇ ਮੈਂ ਸਤਿਗੁਰ ਨਾਲ ਨਹੀਂ ਹਾਂ, ਮਨ ਮੇਰੇ ਸਤਿਗੁਰ ਕੇ ਭਾਣੇ ਚੱਲ ਕੇ ਆ ਨਾ ਮੈਨੂੰ, ਮਨ ਕਰਕੇ ਮੈਂ ਸਤਿਗੁਰ ਦੇ ਨਾਲ ਨਹੀਂ ਹਾਂ, ਤਾਂ ਫਿਰ ਮੈਂ ਹੰਕਾਰੀ ਹਾਂ, ਮੈਂ ਨਿੰਦਕ ਹਾਂ। ਸੋ ਨਦਰ ਕਰੈ ਜੇ ਆਪਣੀ, ਜੇ ਤੂੰ ਆਪਣੀ ਮੱਤ ਨੂੰ ਸਤਿਗੁਰ ਦੀ ਨਦਰ ਦੇ ਅਕੋਰਡਿੰਗ ਕਰ ਲਵੇਂ ਤਾਂ ਨਦਰੀ ਸਤਿਗੁਰ ਪਾਇਆ, ਤਾਂ ਸਮਝ ਆਉਂਦੀ ਹੈ ਕਿ ਮੈਂ ਸਤਿਗੁਰ ਪ੍ਰਾਪਤ ਕੀਤਾ ਹੈ। ਸਤਿਗੁਰ ਪ੍ਰਾਪਤ ਕਰਨ ਸਾਰ ਆਨੰਦ ਪਿਆ, ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਸਵਾਦ ਆ ਜਾਏਗਾ, ਸਮਝ ਆ ਜਾਏਗੀ। ਸੋ ਅੱਜ ਦੇ ਇਸ ਵਿਣ ਸਤਿਗੁਰ ਵਾਟ ਨਾ ਪਾਵੇ ਪੌੜੀ ਅੱਗੇ ਕਹਿੰਦੇ ਨੇ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ। ਜਦੋਂ ਅੰਦਰ ਜਾਂਦੇ ਆ ਨਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਸਮਝ ਆ ਜਾਂਦੀ ਹੈ ਜੇ ਮੈਂ ਦੁਖੀ ਹਾਂ ਤੇ ਦੱਦਾ ਦੋਸ਼ ਨ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਅਸੀਂ ਕਿਸੇ ਤੇ ਬਲੇਮ ਨਹੀਂ ਲਗਾਵਾਂਗੇ ਕਿ ਮੈਂ ਫਲਾਣੇ ਕਰਕੇ ਦੁਖੀ ਹਾਂ।
ਅਸੀਂ ਬਲੇਮ ਗੇਮ ਤੋਂ ਛੁੱਟ ਜਾਵਾਂਗੇ ਔਰ ਸਿਰਫ ਆਪਣੇ ਬਾਰੇ ਸੋਚਾਂਗੇ, ਮੈਂ ਗਲਤ ਕਿੱਥੇ ਹਾਂ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਆਪਣੇ ਅੰਦਰ ਜਾ ਕੇ ਵਿਚਾਰ ਕਰਨ ਦਾ ਢੰਗ ਹੈ। ਹੁਕਮ ਕੀਏ ਮਨ ਭਾਵਦੇ ਰਾਹ ਭੀੜੈ ਅੱਗੇ ਜਾਵਣਾ। ਜ਼ਿੰਦਗੀ ਸੌੜੀ ਹੋ ਜਾਂਦੀ ਹੈ, ਮਰਨ ਤੋਂ ਬਾਅਦ ਨਹੀਂ, ਜੀਂਦੇ ਜੀ ਜ਼ਿੰਦਗੀ ਸੌੜੀ ਹੋ ਜਾਂਦੀ ਹੈ। ਜਿਨ੍ਹਾਂ ਦੀ ਸੌੜੀ ਹੋ ਜਾਂਦੀ ਹੈ, ਉਦਾਸੀਨ ਹੋ ਜਾਂਦੇ ਨੇ, ਨਿਰਾਸ਼ ਹੋ ਜਾਂਦੇ ਨੇ, ਰੁੱਸੇ ਰੁੱਸੇ ਰਹਿੰਦੇ ਨੇ, ਮੱਥੇ ਕੁੱਟੇ ਰਹਿੰਦੇ ਨੇ, ਲੋਕਾਂ ਨਾਲ ਗੱਲ ਨਹੀਂ ਕਰਦੇ ਨੇ, ਕਾਰਨਰ ਹੋ ਜਾਂਦੇ ਨੇ, ਉਦਾਸ ਹੋ ਕੇ ਆਪਣੇ ਕਮਰੇ ਤੱਕ ਰਹਿ ਜਾਂਦੇ ਨੇ, ਆਪਣੇ ਘਰ ਤੋਂ ਆਪਣੇ ਕਮਰਾ, ਆਪਣੇ ਬੈੱਡ ਤੱਕ ਰਹਿ ਜਾਂਦੇ ਨੇ, ਪੂਰੀ ਤਰ੍ਹਾਂ ਡਿਪਰੈਸ਼ਨ ਵਿੱਚ ਚਲੇ ਜਾਂਦੇ ਨੇ। ਜਿਤਨਾ ਅਸੀਂ ਸੌੜੇ ਹੁੰਦੇ ਜਾਂਦੇ ਹਾਂ, ਉਤਨਾ ਅਸੀਂ ਡੇ ਬਾਈ ਡੇ ਕੰਜੂਸ ਹੁੰਦੇ ਜਾਂਦੇ ਹਾਂ, ਉਤਨਾ ਸਾਡਾ ਦਿਲ ਛੋਟਾ ਹੁੰਦਾ ਜਾਂਦਾ ਹੈ, ਉਤਨਾ ਅਸੀਂ ਲੋਕਾਂ ਨਾਲ ਵੰਡ ਛਕਦੇ ਨਹੀਂ ਹਾਂ, ਉਤਨਾ ਅਸੀਂ ਖੁਦਗਰਜ਼ ਹੋ ਜਾਂਦੇ ਹਾਂ, ਉਤਨਾ ਅਸੀਂ ਤੇਰ ਮੇਰ ਵਿੱਚ ਪੈ ਜਾਂਦੇ ਹਾਂ। ਆਪਣੀਆਂ ਨਿਸ਼ਾਨੀਆਂ ਨੇ ਇਹ, ਆਪਣੀਆਂ ਨਿਸ਼ਾਨੀਆਂ ਚੈੱਕ ਕਰਨੀਆਂ। ਜ਼ਿੰਦਗੀ ਦਾ ਰਸਤਾ ਭੀੜਾ ਹੋ ਗਿਆ। ਭੀੜੇ ਦਾ ਮਤਲਬ ਮੈਂ ਹੰਕਾਰੀ ਹਾਥੀ ਹੋ ਗਿਆ, ਸੂਈ ਦੀ ਨੋਕ ਦੇ ਵਿੱਚੋਂ ਨਹੀਂ ਲੰਘ ਸਕਦਾ। ਨਮਰਤਾ ਹੋਏਗੀ ਤਾਂ ਹੀ ਲੰਘ ਸਕਦਾ। ਨਮਰਤਾ ਵਾਸਤੇ ਕੀੜੀ ਬਣਨਾ ਪੈਂਦਾ ਹੈ। ਕੀੜੀ ਸੱਚ ਨਾਲ ਰਹਿੰਦੀ ਹੈ ਪਰ ਆਪਣਾ ਰਸਤਾ ਨਹੀਂ ਛੱਡਦੀ ਹੈ। ਕੀੜੀ ਦੇ ਸਾਹਮਣੇ ਪਹਾੜ ਆ ਜਾਏ, ਕੀੜੀ ਪਹਾੜ ਨਾਲ ਟੱਕਰ ਨਹੀਂ ਲੈਂਦੀ ਹੈ, ਇਸ ਪਾਸੇ ਮੂੰਹ ਮੋੜ ਲੈਂਦੀ ਹੈ। ਪਹਾੜ ਪਾਰ ਕਰਨੀ ਚ ਉਹਨੂੰ ਭਾਵੇਂ ਜਿਤਨੇ ਮਰਜ਼ੀ ਸਾਲ ਲੱਗ ਜਾਣ। ਕਹਿੰਦੀ ਹੈ, मैंने पहाड़ से झूठ से पंगा नहीं लेना, मैंने अपने सच के रास्ते पे रहना है। ਬਸ ਉਹ ਕਿਸੇ ਨੂੰ ਗਾਲ ਵੀ ਨਹੀਂ ਕੱਢਦੀ, ਕਿਸੇ ਨੂੰ ਬੁਰਾ ਭਲਾ ਵੀ ਨਹੀਂ ਬੋਲਦੀ, ਉੱਚਾ ਵੀ ਨਹੀਂ ਬੋਲਦੀ, ਨਮਰਤਾ ਚ ਰਹਿੰਦੀ। ਹੁਕਮ ਕੀਏ ਮਨ ਭਾਵਦੇ ਰਾਹ ਭੀੜੈ ਅੱਗੇ ਜਾਵਣਾ। ਜ਼ਿੰਦਗੀ ਦਾ ਜਿਤਨਾ ਰਸਤਾ ਸੌੜਾ, ਉਤਨੇ ਅਸੀਂ ਕੰਜੂਸ ਹੁੰਦੇ ਜਾਵਾਂਗੇ। ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ ਡਰਾਵਣਾ। ਅਸੀਂ ਪਲ ਪਲ ਡਰਦੇ ਰਹਿੰਦੇ ਹਾਂ ਔਰ ਨੰਗਾ ਦੋਜ਼ਖ ਦਾ ਮਤਲਬ ਹੁੰਦਾ ਹੈ ਅਸੀਂ ਨਰਕੀ ਜੀਵਨ ਬਣਾ ਲੈਂਦੇ ਹਾਂ। ਮਾਨੋ ਮੇਰੀ ਮੱਤ ਉੱਤੋਂ ਮੇਰੀ ਦਰੂਪਤੀ ਦੇ ਕੱਪੜੇ ਉਤਾਰ ਦਿੱਤੇ ਗਏ, ਨਗਨ ਹੋ ਗਈ। ਜਮਾ ਨੇ ਮੇਰੀ ਪੱਤ ਲੁੱਟ ਲਈ। ਦੁਰਯੋਧਨ ਕੇ ਦੁਆਰ ਦਰਬਾਰ ਮੇਂ ਮੇਰੀ ਪੱਤ ਲੁੱਟੀ ਗਈ। ਦੁਰਯੋਧਨ ਕਾ ਦਰਬਾਰ ਦਾ ਮਤਲਬ ਹੈ ਮੰਦੇ ਖਿਆਲਾਂ ਦਾ ਚਾਰੋਂ ਪਾਸੇ ਜਾਲ ਵਿਛਿਆ ਹੋਇਆ ਹੈ ਔਰ ਜੇ ਮੇਰੀ ਪੱਤ ਲੁੱਟੀ ਜਾਂਦੀ ਹੈ, ਮੇਰੀ ਦਰੋਪਦੀ ਨਗਨ ਹੋ ਜਾਂਦੀ ਹੈ। ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ ਡਰਾਵਨਾ। ਇਸ ਕਰਕੇ ਸਾਨੂੰ ਤਾੜਨਾ ਕੀਤੀ ਹੈ, ਸਾਨੂੰ ਸਮਝਾਇਆ, ਸਾਨੂੰ ਝੰਜੋੜਿਆ, ਸਾਨੂੰ ਜਗਾਇਆ। ਕਰ ਔਗੁਣ ਪਛੋਤਾਵਣਾ, ਤੂੰ ਔਗੁਣ ਕਰ ਕਰਕੇ ਪਛਤਾਉਂਦਾ ਰਹਿੰਦਾ ਹੈ, ਨਹੀਂ ਇਸ ਤਰ੍ਹਾਂ ਨਾ ਕਰਿਆ ਕਰ। ਸੋ ਅੱਜ ਦੇ ਵਿਚਾਰ ਦੇ ਵਿਚਕਾਰ ਇਹ ਮਤਲਬ ਨਹੀਂ ਨਿਕਲਿਆ ਕਿ ਅਸੀਂ ਆ ਕੇ ਮੱਥਾ ਨਹੀਂ ਟੇਕਣਾ।
ਮੈਂ ਮੱਥਾ ਟੇਕਣ ਨੂੰ ਮਨਾ ਨਹੀਂ ਕਰ ਰਿਹਾ, ਪਰ ਦਰਅਸਲ ਗੱਲ ਇਹ ਸਿੱਖਣੀ ਹੈ ਕਿ ਮੱਥਾ ਟੇਕਣਾ ਗੁਰਮਤ ਨਹੀਂ ਹੈ। ਦਰਅਸਲ ਆਪਣੀ ਮੱਤ ਨੂੰ ਸੱਚ ਦੇ ਅੱਗੇ, ਮੱਤ ਨੂੰ ਵਿਜ਼ਡਮ ਦੇ ਅੱਗੇ ਸਮਰਪਣ ਕਰਨਾ ਅਸਲੀ ਮੱਥਾ ਟੇਕਣਾ ਹੈ। ਸਮਰਪਣ ਕਰਨਾ ਅਸਲੀ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਹ ਮੱਥਾ ਟੇਕਣਾ ਹੈ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ, ਕਾਣ ਨਾ ਕੀਜੈ, ਇਹ ਮੱਥਾ ਟੇਕਣਾ ਹੈ ਕਿ ਮੈਂ ਸੱਚ ਤੇ ਟੁਰਨਾ ਹੈ, ਸੂਰਮਾ ਬਣਨਾ ਹੈ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ, ਕਬੂ ਨਾ ਛਾੜੈ ਖੇਤ। ਲੇਕਿਨ ਅਸੀਂ ਉਸ ਨੂੰ ਪੂਜੋਫਾਈ ਕਰ ਦਿੱਤਾ, ਅਸੀਂ ਲੱਸੀ ਨਾਲ ਧੋਣਾ ਸ਼ੁਰੂ ਕਰ ਦਿੱਤਾ, ਅਸੀਂ ਅਸੀਂ ਚੰਦੋਆ ਤੇ ਚੜਾਇਆ, ਅਸੀਂ ਰੁਮਾਲਾ ਤੇ ਚੜਾਇਆ, ਅਸੀਂ ਚੌਰ ਤੇ ਕੀਤੀ, ਪਰ ਸਾਨੂੰ ਧੂਪ ਮਲਿਆਣ ਲੋ ਪਵਨ ਚਵਰੋ ਕਰੇ ਸਮਝ ਨਹੀਂ ਆਇਆ। ਅਸੀਂ ਲੱਸੀ ਨਾਲ ਥੜੇ ਧੋਤੇ, ਅਸੀਂ ਧੂਫ ਅਗਰਬੱਤੀ ਕੀਤੀ, ਅਸੀਂ ਫੁੱਲ ਚੜਾਏ, ਅੰਦਰ ਮੇਰੇ ਅੰਦਰ ਫਲ ਫਿੱਕੇ ਫੁੱਲ ਬਕ ਬੱਕੇ ਹੀ ਰਹੇ, ਮੇਰੇ ਅੰਦਰ ਗੁਣਾਂ ਦੀ ਖੁਸ਼ਬੂ ਨਹੀਂ ਆਈ। ਮੈਂ ਧੂਫ ਅਗਰਬੱਤੀ ਕੀਤੀ, ਕਮਰੇ ਨੂੰ ਖੁਸ਼ਬੂਦਾਰ ਕਰ ਦਿੱਤਾ, ਪਰ ਮੈਂ ਟੁਰਦਾ ਫਿਰਦਾ ਖੁਸ਼ਬੂਦਾਰ ਕਮਰਾ ਨਹੀਂ ਬਣਿਆ। ਜੋ ਲੋਕ ਮੇਰੇ ਨਾਲ ਡੀਲ ਕਰਨ, ਲੋਕੀ ਮੇਰੇ ਨਾਲ ਬੋਲਣ, ਲੋਕੀ ਮੇਰੇ ਨਾਲ ਵਿਵਹਾਰ ਕਰਨ ਤੇ ਮੈਂ ਮਿੱਠਾ ਖੁਸ਼ਬੂਦਾਰ ਸਾਬਤ ਹੋਵਾਂ। ਇਸ ਕਰਕੇ ਅਸਲੀ ਮੱਥਾ ਟੇਕਣ ਦੀ ਗੱਲ ਨੂੰ ਸਮਝਾਇਆ ਗਿਆ ਹੈ।